ਸੋ ਇਸ ਵੇਲੇ ਸਾਡੇ ਨਾਲ Harpal Cheema ਹੋਰੀ ਮੌਜੂਦ ਨੇ, ਜਿਹੜੀ 20 ਤਰੀਕ ਨੂੰ ਬਰਨਾਲਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰੈਲੀ ਹੋਣ ਜਾ ਰਹੀ ਹੈ, ਉਹਦੇ ਲਈ ਵਰਕਰਾਂ ਨੂੰ ਲਾਮਬੱਧ ਕਰਨ ਲਈ ਆਏ। ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ 20 ਤਰੀਕ ਦੀ ਅਰਵਿੰਦ ਕੇਜਰੀਵਾਲ ਦੀ ਫੇਰੀ ਦੇ ਲਈ?
ਦੇਖੋ, ਮੈਂ ਸਵੇਰੇ ਫਿਲੌਰ ਆਇਆ ਸੀ 12 ਵਜੇ। ਫਿਲੌਰ ਇੱਕ ਬਹੁਤ ਵੱਡੀ ਜੁਆਇਨਿੰਗ ਹੋਈ ਹੈਗੀ। ਰਿਟਾਇਰਡ ਪ੍ਰਿੰਸੀਪਲ ਜਿਨ੍ਹਾਂ ਲਗਭਗ 28 ਸਾਲ ਫਿਲੌਰ ਦੇ ਵਿੱਚ ਕੰਮ ਕੀਤਾ, ਪ੍ਰੇਮ ਕੁਮਾਰ ਜੀ, ਉਹਨਾਂ ਨੇ ਜੁਆਇਨ ਕੀਤਾ, ਉਹਦਾ welcome ਕੀਤਾ, ਕਾਫੀ ਵੱਡੀ ਦਾ ਸਵਾਗਤ ਹੋਇਆ। ਮੈਂ ਸਮਝਦਾ ਵੀ ਅਸੀਂ ਪਾਰਟੀ ਨੂੰ ਸਟਰੈਂਥ ਕਰਨ ਲਈ ਲਗਾਤਾਰ ਮੈਂ ਪੰਜਾਬ ਵਿੱਚ ਜਾ ਰਿਹਾ ਤੇ ਦੂਸਰੀ ਜਿਹੜਾ ਹੈਗਾ ਜਲੰਧਰ, ਇੱਥੇ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਪਾਰਟੀ ਵਰਕਰਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਹੈਗਾ ਕਿ ਬਰਨਾਲੇ ਇਹਨਾਂ ਲੋਕਾਂ ਨੇ ਆਪਣੇ ਸਾਧਨਾਂ ਤੇ ਆਪਣੇ ਸਾਧਨਾਂ ਰਾਹੀਂ ਪਹੁੰਚਣਗੇ। ਸੋ ਇਸ ਮੀਟਿੰਗ ਕਰਨ ਲਈ ਆਏ ਆ।
Sukhpal Khaira ਨੇ ਸਿੱਧੇ ਤੌਰ ਤੇ ਕਿਹਾ ਕਿ ਭਗਵੰਤ ਮਾਨ ਨੇ ਇਹ ਕਿਹਾ ਸੀਗਾ ਕਿ ਮੇਰੀ ਮੁਆਫੀਨਾਮੇ ਦੇ ਉੱਤੇ ਅਰਵਿੰਦ ਕੇਜਰੀਵਾਲ ਨਾਲ ਗੱਲ ਨਹੀਂ ਹੋਈ। ਉਹ ਕਹਿੰਦੇ ਇਸ ਰੈਲੀ ਦੇ ਵਿੱਚ ਬਿਲਕੁਲ ਇੱਕੋ ਮੰਚ ਤੇ ਬੈਠਣਗੇ, ਕੀ ਉੱਥੇ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਗੇ ਕਿ ਮੇਰੀ ਮੁਆਫੀਨਾਮੇ ਬਾਰੇ ਗੱਲ ਹੋ ਗਈ ਹੈ? ਜੇ ਮੁਆਫੀਨਾਮੇ ਬਾਰੇ ਗੱਲ ਨਹੀਂ ਹੋਈ ਤਾਂ ਕੀ ਉਸ ਰੈਲੀ ਦੇ ਵਿੱਚ ਉੱਠ ਕੇ ਜਾਣਗੇ ਉਹ?
ਸੁਖਪਾਲ ਸਿੰਘ ਖਹਿਰਾ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਸ ਟਾਈਮ ਪਾਰਟੀ ਚੋਂ ਵੀ ਨਿਕਲ ਚੁੱਕੇ ਨੇ ਔਰ ਉਹਨਾਂ ਦੀ ਮੈਂਬਰਸ਼ਿਪ ਵੀ ਰੱਦ ਕਰਨ ਲਈ ਅਸੀਂ ਦੇ ਦਿੱਤਾ ਹੈਗਾ। ਰੈਲੀ ਦੇ ਵਿੱਚ ਸਾਰੀਆਂ ਗੱਲਾਂ ਸਪਸ਼ਟ ਕਰ ਦਿੱਤੀਆਂ ਜਾਣਗੀਆਂ।
ਉਹ ਤੁਹਾਡੇ ਵਿਰੋਧੀ ਹੋ ਗਿਆ, ਪਰ ਵਿਰੋਧੀ ਜਿਹੜੇ ਨਿਸ਼ਾਨੇ ਕੱਸਦੇ ਪਏ ਨੇ ਆਮ ਆਦਮੀ ਪਾਰਟੀ ਤੇ, ਕੀ ਉਹਨਾਂ ਦੇ ਜਵਾਬ ਦੇਣੇ ਵਾਜਬ ਨਹੀਂ ਲੱਗਦੇ ਤੁਹਾਨੂੰ?
ਦੇਖੋ, ਜਦੋਂ ਉਹ ਲੀਡਰ ਆਫ ਆਪੋਜੀਸ਼ਨ ਸੀਗੇ, ਉਦੋਂ ਉਹਨੂੰ ਕਿਉਂ ਨਹੀਂ ਜਵਾਬ ਮੰਗੇ ਹੈਗੇ? ਉਦੋਂ ਕਿਉਂ ਚੁੱਪ ਰਹੇ? ਉਦੋਂ ਮਤਲਬ ਉਹਨੂੰ ਕੁਰਸੀ ਨਾਲ ਪਿਆਰ ਸੀਗਾ? ਉਦੋਂ ਜੇਕਰ ਚੁੱਪ ਰਹੇ ਤਾਂ ਇੱਥੋਂ ਪਤਾ ਲੱਗਦਾ ਵੀ ਉਹ ਇੱਕ ਅਪਰਚੁਨਿਸਟ ਆਦਮੀ ਆ, ਮੌਕਾ ਪ੍ਰਸਤ ਆਦਮੀ ਆ। ਉਹਨੂੰ ਲੱਗਿਆ ਵੀ ਮੇਰੀ ਕੁਰਸੀ ਜਦੋਂ ਚਲੀ ਗਈ, ਹੁਣ ਉਹਨੂੰ ਸਾਰੇ ਹੀ ਮਾੜੇ ਲੱਗਣ ਲੱਗੇ। ਉਹ ਤੱਕ ਕਿਉਂ ਨਹੀਂ ਬੋਲੇ ਹੈਗੇ? ਮੈਂ ਸਮਝਦਾ ਵੀ ਸੁਖਪਾਲ ਸਿੰਘ ਖਹਿਰਾ ਇੱਕ ਬਹੁਤ ਵੱਡਾ ਮੌਕਾ ਪ੍ਰਸਤ ਆਦਮੀ ਆ। ਜਦੋਂ ਉਹਦੀ ਕੁਰਸੀ ਚਲੀ ਗਈ ਤੇ ਹੁਣ ਸਾਰੀਆਂ ਗੱਲਾਂ ਕਹਿੰਦਾ ਇਹ ਡਿਕਟੇਟਰ ਨੇ ਜੀ, ਇਹ ਆ ਵੀ ਮਸਲਾ ਕਲੀਅਰ ਕਰਨ, ਇਹ ਆ ਵੀ ਮਸਲਾ ਕਲੀਅਰ ਕਰਨ। ਮੈਂ ਸਮਝਦਾ ਜੇਕਰ ਉਹਨਾਂ ਦੀ ਕੁਰਸੀ ਬਣੀ ਰਹਿੰਦੀ, ਫਿਰ ਤਾਂ ਬਿਲਕੁਲ ਨਹੀਂ ਬੋਲਣਾ ਸੀ ਉਹਨੇ। ਸੋ ਇੱਥੋਂ ਪਤਾ ਲੱਗਦਾ ਵੀ ਉਹ ਮੌਕਾ ਪ੍ਰਸਤ ਆਦਮੀ ਨੇ।
ਕੁਰਸੀ ਦੀ ਭਾਲ ਸੀ ਉਹਨਾਂ ਨੂੰ, ਅਹੁਦੇ ਦੀ ਭਾਲ ਸੀ।
ਬਿਲਕੁਲ, ਜਦੋਂ ਅਹੁਦਾ ਗਿਆ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਡਿਕਟੇਟਰ ਹੋ ਗਿਆ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਮਾੜਾ ਹੋ ਗਿਆ, ਉਸ ਤੋਂ ਬਾਅਦ ਭਗਵੰਤ ਸਿੰਘ ਮਾੜਾ ਹੋ ਗਿਆ, ਉਸ ਤੋਂ ਬਾਅਦ ਆਮ ਹਰਪਾਲ ਸਿੰਘ ਚੀਮਾ ਮਾੜਾ ਹੋ ਗਿਆ, ਉਸ ਤੋਂ ਬਾਅਦ ਸਾਰੀ ਪਾਰਟੀ ਮਾੜੀ ਹੋ ਗਈ, ਪਾਰਟੀ ਦੀ ਆਈਡੀਆਲੋਜੀ ਢਹਿ ਢੇਰੀ ਹੋ ਗਈ ਜਦੋਂ ਗਏ ਨੇਗੇ। ਉਸ ਤੋਂ ਪਹਿਲਾਂ ਪਾਰਟੀ ਚੰਗੀ ਸੀ। ਮੈਂ ਸਮਝਦਾ ਵੀ ਇਸ ਤੋਂ ਵੱਡਾ ਮੌਕਾ ਪ੍ਰਸਤ ਆਦਮੀ ਪੰਜਾਬ 'ਚ ਕੋਈ ਨਹੀਂ ਹੋ ਸਕਦਾ।
ਪਰ Sukhpal Khaira ਦਾ ਤਾਂ ਇਹ ਕਹਿਣਾ ਕਿ ਜੇ ਮੈਨੂੰ ਅਹੁਦਿਆਂ ਦੇ ਇਲਜ਼ਾਮ ਲਾਉਂਦੇ ਆ ਤੇ ਅਰਵਿੰਦ ਕੇਜਰੀਵਾਲ ਕੋਲ ਖੁਦ ਕੋਲ 3 ਅਹੁਦੇ ਨੇ, ਉਹ PSA ਦੇ ਵੀ ਮੈਂਬਰ ਨੇ, ਉਹ ਮੁੱਖ ਮੰਤਰੀ ਵੀ ਨੇ ਤੇ ਕਨਵੀਨਰ ਵੀ ਨੇ ਪਾਰਟੀ ਦੇ।
ਸੁਖਪਾਲ ਸਿੰਘ ਖਹਿਰਾ ਨੇ ਪਾਰਟੀ ਬਣਾਈ ਆ ਨਵੀਂ ਪੰਜਾਬੀ ਏਕਤਾ ਪਾਰਟੀ, ਤੇ ਉਹਨਾਂ ਨੇ ਕਿਹੜਾ ਡੈਲੀਗੇਸ਼ਨ ਇਜਲਾਸ ਬੁਲਾ ਕੇ ਜਾਂ ਕਿਹੜੇ ਜਿਹੜੇ ਬੰਦੇ ਚੁਣ ਕੇ ਆਪਦਾ ਪ੍ਰਧਾਨਗੀ ਲਈ ਆ ਆਪਣੇ ਆਪ ਨੂੰ? ਇੱਥੋਂ ਸਿੱਧ ਹੁੰਦਾ ਕਿ ਜਿਹਨਾਂ ਨੇ ਆਪਣੇ ਆਪ ਪ੍ਰਧਾਨਗੀ ਲਈ ਆ ਨਾ ਵੀ ਮੈਂ ਪ੍ਰਧਾਨ ਬਣ ਗਿਆ, ਤੇ ਇੱਥੋਂ ਪਤਾ ਲੱਗਦਾ ਸਭ ਤੋਂ ਵੱਡਾ ਮੌਕਾ ਪ੍ਰਸਤ ਆਦਮੀ ਆ ਉਹ।
ਤੇ ਅਰਵਿੰਦ ਕੇਜਰੀਵਾਲ ਆਪਣੇ ਮੁਆਫੀਨਾਮੇ ਬੰਦੀ ਬਾਰੇ ਜਿਹੜਾ ਉਹ ਸਪਸ਼ਟ ਕਰਨਗੇ ਬਰਨਾਲੇ ਦੀ ਰੈਲੀ ਦੇ ਵਿੱਚ, ਲੱਗਦਾ ਹੈ ਉਹਦੇ ਬਾਰੇ ਗੱਲਬਾਤ ਹੋਏਗੀ, ਕਿਉਂਕਿ ਪੰਜਾਬ ਦੇ ਲੋਕ ਲਗਾਤਾਰ ਜਵਾਬ ਮੰਗ ਰਹੇ ਆ।
ਪੰਜਾਬ ਦੇ ਸਾਰੇ ਮਸਲਿਆਂ ਬਾਰੇ, ਪੰਜਾਬ ਦੇ ਹਰ ਇੱਕ ਮਸਲੇ ਬਾਰੇ ਉਸ ਰੈਲੀ 'ਚ ਗੱਲ ਹੋਊਗੀ। ਤੁਸੀਂ ਕਦੇ ਇਹ ਕਿਉਂ ਨਹੀਂ ਪੁੱਛਿਆ ਕੈਪਟਨ ਸਾਹਿਬ ਤੋਂ ਕਿ ਪੰਜਾਬ ਦੇ ਵਿੱਚ ਤੁਸੀਂ ਕਿਹਾ ਸੀਗਾ ਵੀ ਮੈਂ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਖਾਨਾ ਗਾ ਵੀ ਮੈਂ 4 ਹਫ਼ਤੇ 'ਚ ਨਸ਼ਾ ਬੰਦ ਕਰ ਦੂੰ? ਤੁਸੀਂ ਕਦੇ ਇਹ ਕਿਉਂ ਨਹੀਂ ਪੁੱਛਿਆ ਵੀ ਤੂੰ ਕਿਹਾ ਸੀ ਬਿਕਰਮ ਮਜੀਠੀਆ ਬਲੂੰਗੜਾ ਗਾ, ਉਹਨੂੰ ਬਲੂੰਗੜੇ ਨੂੰ ਫੜ ਕੇ ਅੰਦਰ ਬੰਦ ਕਰ ਦੂੰ? ਸਿਰਫ ਕੱਲਾ ਅਰਵਿੰਦ ਕੇਜਰੀਵਾਲ ਟਾਰਗੇਟ ਕਿਉਂ ਆ? ਜਿਹੜੇ ਵਿਅਕਤੀ ਨੂੰ ਪੰਜਾਬ ਦੇ ਲੋਕਾਂ ਨੇ ਸੱਤਾ ਸੌਂਪੀ ਆ, ਉਹ ਵੀ ਵਿਅਕਤੀ ਪੂਰੇ ਬਰਾਬਰ ਦੇ ਜ਼ਿੰਮੇਵਾਰ ਨੇ।
ਪਰ ਇਸ ਵੇਲੇ ਜਿਹੜੀ ਪ੍ਰਸਥਿਤੀ ਇਹ ਬਣੀ ਹੈ, ਵਿਰੋਧੀ ਧਿਰ ਵਜੋਂ ਤੁਸੀਂ ਵੈਂਟੀਲੇਟਰ ਤੇ ਕਹਿ ਸਕਦੇ, 3 ਬੰਦੇ ਤੁਹਾਡੇ ਤਕਰੀਬਨ ਤਕਰੀਬਨ ਪਾਰਟੀ ਤੋਂ ਕਿਨਾਰੇ ਤੇ ਨੇ, ਇੱਕ ਵਿਧਾਇਕ ਹੋਰ ਜੇ ਟੁੱਟਦਾ ਆ ਤੇ ਫਿਰ ਵਿਰੋਧੀ ਧਿਰ ਦਾ ਅਹੁਦਾ ਤੁਹਾਡੇ ਕੋਲੋਂ ਖੁੱਸ ਜਾਂਦਾ ਹੈ ਆਮ ਆਦਮੀ ਪਾਰਟੀ ਕੋਲੋਂ।
ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਅਹੁਦਿਆਂ ਲਈ ਨਹੀਂ ਬਣੀ ਹੈਗੀ, ਆਮ ਆਦਮੀ ਪਾਰਟੀ ਲੋਕਾਂ ਦੇ ਕੰਮਾਂ ਕਾਰਾਂ ਲਈ ਬਣੀ ਆ। ਅਸੀਂ ਚਾਹੁੰਦੇ ਹਾਂ ਵੀ ਅਜਿਹੇ ਅਹੁਦੇ ਹਜ਼ਾਰ ਕਰਵਾਉਣ, ਠੀਕ ਆ ਜੀ। ਅਸੀਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ 49 ਦਿਨ ਦੀ ਸਰਕਾਰ ਵੀ ਕੁਰਬਾਨ ਕੀਤੀ ਸੀ। ਅਸੀਂ ਅਸੂਲਾਂ ਨਾਲ ਕੋਈ ਸਮਝੌਤਾ ਨਹੀਂ ਕਰਦੇ, ਆਪਦੇ ਅਸੂਲਾਂ ਤੇ ਕਾਇਮ ਆ।
ਜੀ। ਸੋ ਇਹ ਸਨ Harpal Cheema ਜੀ, ਵਿਰੋਧੀ ਧਿਰ ਦੇ ਨੇਤਾ ਨੇ। ਉਹਨਾਂ ਦਾ ਕਹਿਣਾ ਕਿ ਅਹੁਦਿਆਂ ਦੀ ਦੌੜ ਦੇ ਪਿੱਛੇ ਨਹੀਂ ਅਸੀਂ ਜਾਂਦੇ। ਬੇਸ਼ੱਕ ਸਾਡੀ ਪਾਰਟੀ ਇਸ ਸਮੇਂ ਵੈਂਟੀਲੇਟਰ ਤੇ ਹੈ, ਬੇਸ਼ੱਕ ਕਹਿ ਸਕਦੇ ਹਾਂ ਕਿ ਹੋ ਸਕਦਾ ਹੈ ਉਹਨਾਂ ਦੇ ਕੋਲੋਂ ਵਿਰੋਧੀ ਧਿਰ ਦਾ ਅਹੁਦਾ ਵੀ ਖੁੱਸ ਜਾਵੇ, ਪਰ ਅਹੁਦਿਆਂ ਦੀ ਬਜਾਏ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ। ਪਰ ਕਿੰਨਾ ਕੁ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਕਿੰਨਾ ਕੁ ਇਸ ਬਰਨਾਲੇ ਦੀ ਰੈਲੀ ਦੇ ਵਿੱਚ ਇਕੱਠ ਕਰ ਪਾਉਂਦੇ ਆ ਔਰ ਉਹਦੇ ਵਿੱਚ ਕਿੰਨੇ ਕੁ ਸਵਾਲਾਂ ਦੇ ਜਵਾਬ ਅਰਵਿੰਦ ਕੇਜਰੀਵਾਲ ਦੇ ਕੇ ਜਾਂਦੇ ਆ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਵਾਲ ਵਾਰ-ਵਾਰ ਉਹਨਾਂ ਦੀ ਮੁਆਫੀਨਾਮੇ ਦੇ ਉੱਤੇ ਉੱਠਦੇ ਆ, ਇਹ ਫਿਲਹਾਲ 20 ਤਰੀਕ ਦੀ ਬਰਨਾਲੇ ਦੀ ਰੈਲੀ ਦੱਸੇਗੀ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, TV punjab, Jalandhar.